ਜਿਹੜੀ ਫਾਈਬਰ ਦੀ ਜਿਹੜੀ ਟਰਾਲੀ ਹੈ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿੱਥੋਂ jagjit singh dallewal ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਇਹ ਇਹ ਉਹ ਜਗ੍ਹਾ ਹੈਗੀ ਜਿੱਥੋਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਭਾਰੀ ਜਿਹੜੀ ਪੁਲਿਸ ਬਲ ਹੈਗਾ ਉਹ ਇੱਥੇ ਪਹੁੰਚਦਾ ਹੈਗਾ, ਤਾਂ ਇੱਥੋਂ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਫਾਈਬਰ ਹੈ, ਫਾਈਬਰ ਨੂੰ ਜਿਹੜਾ ਤੋੜ ਕੇ ਪ੍ਰੋਪਰ ਅੰਦਰੋਂ ਜਿਹੜਾ ਕੁੰਡਾ ਖੋਲ੍ਹਿਆ ਜਾਂਦਾ। ਇਸ ਦੇ ਵਿੱਚ jagjit singh dallewal ਸੀਗੇ ਜਿਹੜੇ ਉਹ ਸੁੱਤੇ ਪਏ ਸੀਗੇ। ਤੇਰਾਂ ਫਰਵਰੀ ਤੋਂ ਕਿਸਾਨ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇਗੇ। ਤੁਹਾਨੂੰ ਦੱਸ ਦਈਏ ਕਿ ਅੱਜ ਖਨੌਰੀ ਬਾਰਡਰ ਤੋਂ ਸਿੱਧੂਪੁਰ ਦੇ ਪ੍ਰਧਾਨ jagjit singh dallewal ਦੇ ਵੱਲੋਂ ਮਰਨ ਵਰਤ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਉਹਦੀ ਸ਼ੁਰੂਆਤ ਅੱਜ ਹੋਣੀ ਸੀ, ਪਰ ਬੀਤੀ ਸ਼ਾਮ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਦੇ ਵੱਲੋਂ ਉਹਨਾਂ ਨੂੰ ਇੱਥੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ। ਤਾਂ ਇਸ ਤੋਂ ਬਾਅਦ ਸਾਡੇ ਨਾਲ ਇੱਥੇ ਕਾਕਾ ਸਿੰਘ ਕੋਟਰਾ ਮੌਜੂਦ ਨੇ, ਜੋ ਕਿ ਸਿੱਧੂਪੁਰ ਦੇ ਵੱਡੇ ਨੇਤਾ ਨੇ। ਕਾਕਾ ਜੀ, ਕੀ ਘਟਨਾ ਹੋਈ ਹੈਗੀ ਰਾਤੀ, ਕਿਸ ਤਰ੍ਹਾਂ ਪੁਲਿਸ ਵੱਲੋਂ ਜਿਹੜਾ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ?
ਮੈਨੂੰ ਜਿਹੜਾ ਉਹਨਾਂ ਨੇ ਗ੍ਰਿਫਤਾਰ ਕੀਤਾ ਗਿਆ, ਉਹ ਤਾਂ ਮੈਂ ਕਹਿਣਾ ਵੀ ਐਡਾ ਵੱਡਾ ਜਿਹੜੇ ਵਿਉਂਤਬੰਦੀ ਦੇ ਨਾਲ ਢਾਈ ਤਿੰਨ ਸੌ ਬੰਦਾ ਫੋਰਸ ਦਾ ਲੈ ਕੇ ਆ ਜਾਣਾ, ਸਾਰੇ ਪੰਜਾਬ ਦੀ ਹਰਿਆਣੇ ਦੇ ਅਫਸਰ ਲੈ ਕੇ ਆ ਜਾਣੇ, ਉਹ ਗੱਡੀਆਂ ਜਿਹੜੀਆਂ ਆਪਦੇ ਥੱਲੇ ਕੇਡਰ ਨੂੰ, ਉਹਨਾਂ ਦੇ ਜਿਹੜੇ ਥੱਲੇ ਥੋੜ੍ਹੇ ਰੈਂਕ ਦੇ ਮੁਲਾਜ਼ਮ ਹੈ ਉਹਨਾਂ ਨੂੰ ਨਾ ਦੱਸਣਾ, ਤਾਂ ਪੂਰੀ ਵਿਉਂਤਬੰਦੀ ਦੇ ਨਾਲ ਜਿਹੜਾ ਫਾਈਬਰ ਵਾਲੀ ਟਰਾਲੀ ਤੋੜ ਕੇ ਉਹਨੂੰ ਚੱਕ ਕੇ ਲੈ ਜਾਣਾ, ਉਹਨੂੰ ਇੱਕ ਮਿੰਟ ਇਹ ਵੀ ਨਾ ਦੇਣਾ ਵੀ ਕਿ ਤੂੰ ਬਾਥਰੂਮ ਕਰਨਾ, ਕੋਈ ਲੀੜੇ ਪਾਉਣੇ ਆ, ਜੋੜੇ ਪਾਉਣੇ ਆ। ਤਾਂ ਅਸੀਂ ਇਹ ਕਹਾਂਗੇ ਸਰਕਾਰ ਘਬਰਾਈ ਹੋਈ ਨਜ਼ਰ ਆਈ ਹੈ, ਭੁਲੇਖੇ 'ਚ ਹੈ ਸਰਕਾਰ ਕਿ ਡੱਲੇਵਾਲ ਸਾਹਿਬ ਨੂੰ ਇੱਥੋਂ ਚੱਕ ਕੇ ਅਸੀਂ ਉਹਨੂੰ ਸਮਝਾ ਲਾਂਗੇ, ਉਹਨੂੰ ਕੁਛ ਖਵਾ ਦਿਆਂਗੇ। ਮੈਂ ਤਾਂ ਇਹ ਕਹਿ ਸਕਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਗ੍ਹਾ ਤਬਦੀਲ ਹੋਈ ਹੈ ਪਰ ਡੱਲੇਵਾਲ ਤਬਦੀਲ ਨਹੀਂ ਹੋਇਆ। ਭੁਲੇਖੇ 'ਚ ਹੈ ਕੇਂਦਰ ਸਰਕਾਰ, ਪੰਜਾਬ ਸਰਕਾਰ, ਹਰਿਆਣਾ ਸਰਕਾਰ। ਉਹ ਇਨਸਾਨ ਹੈ ਜੋ ਫੈਸਲਾ ਕਰਕੇ ਬੈਠਾ ਉਹ ਚਾਹੇ ਜੇਲ੍ਹ 'ਚ ਹੋਵੇ, ਚਾਹੇ ਥਾਣੇ 'ਚ ਹੋਵੇ, ਚਾਹੇ ਹਸਪਤਾਲ ਹਸਪਤਾਲ 'ਚ ਹੋਵੇ, ਚਾਹੇ ਉਹ ਇੱਥੇ ਸੀ, ਜੋ ਫੈਸਲਾ ਸਾਡੇ ਫੋਰਮਾਂ ਨੇ ਕਰਨਾ ਸੀ ਉਹ ਤੇ ਦ੍ਰਿੜ ਹੈ। ਸਰਕਾਰ ਜ਼ੋਰ ਲਾ ਲੇ ਹੁਣ ਜਿੰਨਾ ਮਰਜ਼ੀ, ਉਹਨੂੰ ਜ਼ੋਰ ਲਾ ਕੇ ਸਮਝਾ ਕੇ ਦੇਖ ਲੇ, ਉਹਨਾਂ ਨੂੰ ਖਵਾ ਕੇ ਦੇਖ ਲੇ, ਉਹਨੂੰ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ। ਅਸੀਂ ਕਹਿੰਦੇ ਵੀ ਜਿਹੜੀ ਇੰਨੀ ਸੁੱਤੇ ਪਏ ਕਿਸਾਨਾਂ ਤੇ, ਸਾਨੂੰ ਨਹੀਂ ਇਹ ਲੱਗਦਾ ਸੀ ਕਿ ਜਿਹੜੇ ਸਰਕਾਰ ਐਡੀ ਵੱਡੀ ਹਰਕਤ ਕਰੂਗੀ। ਸਾਨੂੰ ਇਹ ਜ਼ਰੂਰ ਸੀਗਾ ਕਿ ਵੀਹ ਪੱਚੀ ਦਿਨਾਂ ਦੇ ਵਿੱਚ ਜਦੋਂ ਰਿਪੋਰਟ ਆਊਗੀ, ਜਦੋਂ ਸਿਹਤ ਵਿਗੜਨੀ ਸ਼ੁਰੂ ਹੋਊਗੀ, ਉਦੋਂ ਹਰਕਤ ਚ ਆਉਂਦੀ ਹੈ ਡਾਕਟਰਾਂ ਦੀਆਂ ਰਿਪੋਰਟਾਂ ਮੁਤਾਬਕ। ਹੁਣ ਸਰਕਾਰ ਕੋਲੇ ਕਿਹੜੀਆਂ ਰਿਪੋਰਟਾਂ ਆ ਗਈਆਂ? ਕਿਹੜੇ ਡਾਕਟਰ ਨੇ ਰਿਪੋਰਟ ਦਿੱਤੀ ਵੀ ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੈ, ਕਿ ਇਹਨੂੰ ਸਿਹਤ ਖਰਾਬ ਹੋਣ ਦੇ ਬਾਵਜੂਦ ਮਰਨ ਵਰਤ ਤੇ ਨਹੀਂ ਬੈਠਣਾ ਚਾਹੀਦਾ? ਅੱਜ ਤਾਂ ਹਮਲਾ ਕੀਤਾ, ਜ਼ਬਰਦਸਤੀ ਚੱਕ ਕੇ ਲੈ ਕੇ ਗਏ ਨੇ, ਨਿੰਦਣਯੋਗ ਹੈ। ਅਸੀਂ ਕਹਾਂਗੇ ਸਰਕਾਰ ਨੂੰ ਫੌਰੀ ਕਿ ਜਿਹੜਾ ਸੈਸ਼ਨ ਚੱਲਦਾ ਪਾਰਲੀਮੈਂਟ ਦਾ, ਸੈਸ਼ਨ ਦੇ ਵਿੱਚ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਤੇ ਚਾਰ ਗੇੜ ਦੀਆਂ ਮੀਟਿੰਗਾਂ ਹੋ ਗਈਆਂ, ਉਹ ਮੀਟਿੰਗਾਂ ਸਾਨੂੰ ਅਮਲ 'ਚ ਲਿਆਉਣੀ ਚਾਹੀਦੀ ਹੈ। ਜੇ ਅਮਲ 'ਚ ਨਹੀਂ ਲਿਆਉਣਗੇ, ਜਿਹੜੀ ਸਾਡੀ ਲੜੀ ਹੈ ਮਰਨ ਵਰਤ ਦੀ ਉਹ ਜਾਰੀ ਰਹੂਗੀ, ਭਾਵੇਂ ਦੋ ਨੂੰ ਚੱਕੇ, ਚਾਰ ਨੂੰ ਚੱਕੇ। ਅਸੀਂ ਤਾਂ ਇੱਥੋਂ ਤੱਕ ਹੀ ਫੈਸਲਾ ਕੀਤਾ, ਜੇ ਕੋਈ ਕਿਸਾਨ ਆਗੂ ਸਾਡਾ ਮੋਰਚੇ 'ਚ ਮਰਨ ਵਰਤ ਤੇ ਬੈਠਾ ਸ਼ਹੀਦ ਹੋ ਜਾਂਦਾ ਹੈ, ਤਾਂ ਸਾਡੇ ਦੋਨੇ ਫੋਰਮਾਂ ਦਾ ਇਹ ਵੀ ਫੈਸਲਾ ਹੋ ਗਿਆ, ਸੰਸਕਾਰ ਨਹੀਂ ਕਰਾਂਗੇ, ਓਨਾ ਚਿਰ ਨਹੀਂ ਕਰਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਕਰਦਾ।
ਪਰ ਪਰ ਕਾਕਾ ਜੀ, ਕਿਵੇਂ ਦੇਖਦੇ ਹੋ ਕਿ ਪਹਿਲਾਂ ਵੀ ਲੰਮਾ ਸਮਾਂ ਜਿਹੜੇ ਹੋਰ ਨੇਤਾ ਨੇ ਜਿਹੜਾ ਮਰਨ ਵਰਤ ਤੇ ਬੈਠਦੇ ਰਹੇ ਨੇ, ਤਾਂ ਸਰਕਾਰ ਨੂੰ ਇਹੋ ਜਿਹਾ ਕੀ ਡਰ ਹੋਇਆ ਕਿ ਜਿਹੜਾ ਮਰਨ ਵਰਤ ਦਾ ਹਲੇ ਸ਼ੁਰੂਆਤ ਹੋਣੀ ਸੀ ਪ੍ਰੋਗਰਾਮ ਦੀ, ਕਿ ਕੀ ਲੱਗਦਾ ਤੁਹਾਨੂੰ ਵੀ ਉਹਨਾਂ ਨੂੰ ਕੁਝ ਖਵਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਜਿਹੜਾ ਪ੍ਰੋਗਰਾਮ ਹੈ ਉਹਨੂੰ ਫੇਲ ਕੀਤਾ ਜਾਵੇ?
ਵੇਖੋ, ਸਰਕਾਰਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ, ਸਰਕਾਰ ਕੁਝ ਵੀ ਕਰ ਸਕਦੀ ਹੈ, ਸਰਕਾਰ ਸਾਰਾ ਮੈਡਮ ਵੀ ਬਦਲ ਸਕਦੀ ਹੈ, ਬਹੁਤ ਕੁਝ ਕਰ ਸਕਦੀ ਹੈ, ਨਸ਼ਾ ਲਾ ਕੇ ਹੋਰ ਵੀ ਕਰਵਾ ਕੇ ਉਹ ਤੋਂ ਕੋਈ ਬਿਆਨਬਾਜ਼ੀ ਵੀ ਦਵਾ ਸਕਦੀ ਹੈ, ਕਿ ਉਹਨਾਂ ਦੀ ਸਟੱਡੀ 'ਚ ਹੈ ਨਾ, ਕੁਝ ਵੀ ਕਹਾ ਸਕਦੀ ਹੈ। ਪਰ ਸਾਨੂੰ ਪੂਰਾ ਸੌ ਪਰਸੈਂਟ ਵਿਸ਼ਵਾਸ ਹੈ ਡੱਲੇਵਾਲ ਸਾਹਿਬ ਤੇ। ਸਰਕਾਰ ਜਿੰਨਾ ਜ਼ੋਰ ਲਾ ਲੇ, ਜੋ ਫੈਸਲਾ ਉਹਦਾ ਸੜਕ ਤੇ ਹੋਣਾ ਸੀ ਉਹੀ ਅੰਦਰ ਹੋਊਗਾ, ਉਹੀ ਫੈਸਲਾ ਉਹਦਾ ਹਸਪਤਾਲ ਹੋਊਗਾ, ਉਹੀ ਥਾਣੇ 'ਚ ਹੋਊਗਾ। ਬਹੁਤ ਵੱਡੀ ਮੈਂ ਕਹਿਣਾ ਵੀ ਸਰਕਾਰਾਂ ਨੇ ਗਲਤੀ ਕੀਤੀ ਹੈ, ਇਹ ਗਲਤੀ ਦੇ ਛਿੱਟੇ ਭੁਗਤਣੇ ਪੈਣਗੇ। ਸਾਨੂੰ ਇਹ ਵਿਸ਼ਵਾਸ ਹੈ ਕਿ
ਨਹੀਂ, ਡੱਲੇਵਾਲ ਦਾ ਚਿਹਰਾ ਆ ਗਿਆ ਸਤਨਾਮ ਸਿੰਘ ਬਹਿਰੂ। ਮੈਂ ਜ਼ਬਰਦਸਤ ਨਿੰਦਿਆ ਕਰਦਾ ਭਾਰਤ ਸਰਕਾਰ, ਪੰਜਾਬ ਸਰਕਾਰ ਦੀ, ਔਰ ਮੈਂ ਸਭ ਤੋਂ ਵੱਡੀ ਉਮਰ ਦਾ, ਮੈਂ ਇਰਾਦਾ ਕਰਕੇ ਘਰ ਤੋਂ ਤੁਰਿਆ। ਮੈਂ ਪਰਸੋਂ ਇੱਥੇ ਸਾਰਾ ਪ੍ਰਬੰਧ ਕਰਾ ਕੇ ਗਿਆ, ਡੱਲੇਵਾਲ ਸਾਹਿਬ ਨਾਲ ਸਾਰੀ ਰਣਨੀਤੀ ਤੈਅ ਹੋ ਗਈ ਸੀ ਵੀ ਸਰਕਾਰ ਕੋਈ ਹਰਕਤ ਕਰੇਗੀ ਤਾਂ ਸਤਨਾਮ ਸਿੰਘ ਬੈਰੂ ਡਟੇਗਾ, ਇਹ ਬਹੁਤ ਪੁੱਠਾ ਪਊਗਾ। ਅਸੀਂ ਅਪੀਲ ਫਿਰ ਵੀ ਕਰਦੇ ਹਾਂ, ਜਿਹੜਾ ਸਾਡਾ ਪ੍ਰਣ ਸੀ ਉਹਨੂੰ ਨਾ ਤੋੜੋ, ਸਾਡਾ ਪ੍ਰਧਾਨ ਸਾਹਿਬ ਸਾਡੇ ਵਿੱਚ ਲੈ ਆਵੋ ਤੇ ਪ੍ਰਧਾਨ ਨੂੰ ਪਹਿਲ ਦੇਣੀ ਅਸੀਂ ਸੰਗਤ ਨੇ, ਪੂਰੇ ਪੰਜਾਬ ਦੇ ਦੇਸ਼ ਦੇ ਕਿਸਾਨਾਂ ਨੇ। ਤੇ ਜੇ ਉਹਨੂੰ ਉੱਥੇ ਅੰਡਰਗਰਾਉਂਡ ਰੱਖਿਆ ਤੇ ਜਿਹੜਾ ਸਾਡਾ ਐਲਾਨ ਹੈ ਉਹ ਟੱਲ, ਅਸੀਂ ਪੂਰੇ ਟਾਈਮ ਤੇ ਬਵਾਂਗੇ।
ਇਸ ਤੋਂ ਬਾਅਦ ਕਿਹੜੇ ਲੀਡਰ ਦੀ ਤਿਆਰੀ ਲੱਗ ਰਹੀ ਹੈ?
ਸਤਨਾਮ ਸਿੰਘ ਬਹਿਰੂ ਤੁਹਾਡੇ ਸਾਹਮਣੇ ਆ। ਮੇਰਾ ਹੱਕ ਬਣਦਾ, ਮੇਰਾ ਹੱਕ ਨਹੀਂ ਮਾਰਨਗੇ ਨੌਜਵਾਨ, ਭਾਵੇਂ ਸਾਰੇ ਮਰਨ ਵਾਲੇ ਨੇ, ਪਤੰਗੇ ਨੇ, ਪਰ ਜੋ ਬਹਿਰੂ ਦਾ ਸੰਘਰਸ਼ ਹੈ, ਬਹਿਰੂ ਦੀ ਵਿਚਾਰਧਾਰਾ ਹੈ, ਅੱਜ ਮੇਰੇ ਬੱਚੇ ਮੇਰੇ ਨਾਲ ਨੇ, ਮੇਰੇ ਸਾਰੇ ਕਿਸਾਨ ਲੀਡਰ ਨਾਲ ਨੇ, ਮੈਂ ਇੱਥੇ ਡਟੂੰਗਾ।
ਸੋ ਸਤਨਾਮ ਸਿੰਘ ਵੈਰੋਂ ਨੇ ਵੱਡਾ ਐਲਾਨ ਕੀਤਾ ਕਿ jagjit singh dallewal ਤੋਂ ਬਾਅਦ ਮਰਨ ਵਰਤ ਤੇ ਉਹ ਬੈਠਣਗੇ, ਤੇ ਉਹਨਾਂ ਨੇ ਇਹ ਵੀ ਕੀਤਾ ਕਿ ਜੇਕਰ ਪ੍ਰਸ਼ਾਸਨ ਜਲਦ ਤੋਂ ਜਲਦ jagjit singh dallewal ਨੂੰ ਖਨੌਰੀ ਬਾਰਡਰ ਤੇ ਨਹੀਂ ਪੇਸ਼ ਕਰਦਾ ਤਾਂ ਉਹਨਾਂ ਵੱਲੋਂ ਜਿਹੜਾ ਮਰਨ ਵਰਤ ਦਾ ਜਿਹੜਾ ਐਲਾਨ ਹੈਗਾ ਉਹ ਕੀਤਾ ਜਾਵੇਗਾ। ਉਹ ਥੋੜ੍ਹੀ ਦੇਰ ਬਾਅਦ ਜਿਹੜਾ ਸਟੇਜ ਦਾ ਪ੍ਰੋਗਰਾਮ ਹੈਗਾ ਉਹ ਚੱਲੇਗਾ। ਉਹਨਾਂ ਨੇ ਕਿਹਾ ਹੈਗਾ ਕਿ ਉਹ ਖੁਦ ਇਸ ਤੋਂ ਬਾਅਦ, ਕਿਉਂਕਿ ਉਹ ਸਭ ਤੋਂ ਵੱਡੀ ਉਮਰ ਦੇ ਨੇਤਾ ਨੇ ਤਾਂ ਤਜਰਬੇਕਾਰ ਨੇਤਾ ਨੇ, ਤਾਂ ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ ਉਸ ਤੋਂ ਬਾਅਦ ਸਤਨਾਮ ਸਿੰਘ ਵੈਰੋਕੇ ਜਿਹੜਾ ਉਹ ਮਰਨ ਵਰਤ ਤੇ ਬੈਠਣਗੇ। ਤੁਹਾਨੂੰ ਦੱਸ ਦਈਏ ਕਿ ਬੀਤੀ ਸ਼ਾਮ ਹੀ ਜਿਹੜੀ ਇਹ ਜਿਹੜੀ ਫਾਈਬਰ ਦੀ ਜਿਹੜੀ ਟਰਾਲੀ ਹੈ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿੱਥੋਂ jagjit singh dallewal ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਇਹ ਇਹ ਉਹ ਜਗ੍ਹਾ ਹੈਗੀ ਜਿੱਥੋਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਭਾਰੀ ਜਿਹੜੀ ਪੁਲਿਸ ਬਲ ਹੈਗਾ ਉਹ ਇੱਥੇ ਪਹੁੰਚਦਾ ਹੈਗਾ, ਤਾਂ ਇੱਥੋਂ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਫਾਈਬਰ ਹੈ, ਫਾਈਬਰ ਨੂੰ ਜਿਹੜਾ ਤੋੜ ਕੇ ਪ੍ਰੋਪਰ ਅੰਦਰੋਂ ਜਿਹੜਾ ਕੁੰਡਾ ਖੋਲ੍ਹਿਆ ਜਾਂਦਾ। ਇਸ ਦੇ ਵਿੱਚ jagjit singh dallewal ਸੀਗੇ ਜਿਹੜੇ ਉਹ ਸੁੱਤੇ ਪਏ ਸੀਗੇ। ਤਾਂ ਸਵੇਰ ਤੋਂ ਹੀ ਜਿਹੜਾ ਐਲਾਨ ਹੋਣਾ ਸੀਗਾ ਕਿ ਜਿਹੜਾ ਮਰਨ ਵਰਤ ਦਾ ਜਿਹੜਾ ਸ਼ੁਰੂਆਤ ਹੋਣੀ ਸੀ, ਤਾਂ ਇੱਥੋਂ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਹੈ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਹੁਣ ਦੱਸਿਆ ਜਾ ਰਿਹਾ ਕਿ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਨੇਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਜਿਹੜਾ ਜਿਹੜਾ ਪ੍ਰਸ਼ਾਸਨ ਆ ਉਹ ਕਿਸ ਤਰ੍ਹਾਂ ਦਾ ਫੈਸਲਾ ਲੈਂਦਾ। ਫਿਲਹਾਲ ਜਿਹੜੀ ਵੱਡੀ ਖਬਰ ਉਹਦੇ 'ਚ ਇਹੀ ਹੈ ਕਿ ਸਤਨਾਮ ਸਿੰਘ ਵੈਰੋਂ ਨੇ ਕਿਹਾ ਹੈਗਾ ਕਿ ਇਸ ਤੋਂ ਬਾਅਦ ਜਿਹੜਾ ਮਰਨ ਵਰਤ ਤੇ ਉਹਨਾਂ ਨੇ ਖੁਦ ਬੈਠਣ ਦਾ ਜਿਹੜਾ ਫੈਸਲਾ ਹੈਗਾ ਉਹ ਲੈ ਲਿਆ ਹੈਗਾ। Punjab Tak ਤੋਂ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।